ਲਓ ਜੀ, ਅੱਜ ਆਪਾਂ ਲਾਈਵ ਚੈੱਕ ਕਰਾਂਗੇ ਵੀ ਇਲੈਕਟ੍ਰੋਨਿਕ ਮਸ਼ੀਨ ਦਾ B P ਸਹੀ ਹੈ ਜਾਂ ਨਹੀਂ। ਹੁਣ ਤੁਸੀਂ ਆਪ ਡਿਸਾਈਡ ਕਰਨਾ। ਇਹਦੇ ਵਿੱਚ ਪਾਣੀ ਆ ਥੋੜ੍ਹਾ ਜਿਹਾ, ਖਾਲੀ ਬੋਤਲ ਆ ਤੇ ਹਵਾ ਭਰੀ ਹੋਈ ਆ। ਦੇਖੋ, ਹਵਾ ਭਰ ਰਹੀ ਆ, ਪ੍ਰੈਸ਼ਰ ਵੱਧ ਰਿਹਾ ਇਹਦਾ। ਮਤਲਬ ਬੀਪੀ ਵਾਲੀ ਮਸ਼ੀਨ ਦਾ ਬੀਪੀ ਵੱਧ ਗਿਆ, ਫਟਣ ਵਾਲੀ ਹੋਇਆ। ਦੇਖਿਓ, ਇਹਦਾ ਹਿਸਾਬ ਨਾਲ ਤਾਂ ਐਂਡ ਤੇ ਫਟਣੀ ਚਾਹੀਦੀ ਆ, ਕਿਉਂਕਿ ਇਹਦਾ ਕਿਹੜਾ ਬੀਪੀ ਪਤਾ ਲੱਗਦਾ। ਦੋ ਸੌ ਚੁਰਾਸੀ, ਉਨਾਸੀ, ਸਤਾਹਠ, ਬਾਹਠ, ਅੜਤਾਲੀ, ਤਰਤਾਲੀ, ਉਨਤਾਲੀ, ਛੱਬੀ। ਜੇ ਤਾਂ ਇਹ ਬੀਪੀ ਦੱਸਦੀ ਹੈ ਇਹਦਾ, ਸਮਝ ਲਓ ਫੇਰ ਤਾਂ ਇਲੈਕਟ੍ਰੋਨਿਕ ਮਸ਼ੀਨ ਲੈਣ ਦਾ ਕੋਈ ਫਾਇਦਾ ਨਹੀਂ। ਜੇ ਐਰਰ ਆਉਂਦਾ ਜਾਂ ਨਹੀਂ ਬੀਪੀ ਦੱਸਦੀ, ਤਾਂ ਸਮਝ ਲਓ ਸਹੀ ਆ ਕੰਮ, ਕਿਉਂਕਿ ਜੇ ਇਹਦੇ ਵਿੱਚ ਵੇਨ ਸਿਸਟਮ ਹੀ ਨਹੀਂ ਹੈਗਾ, ਬਲੱਡ ਫਲੋ ਨਹੀਂ ਹੁੰਦਾ, ਬਲੱਡ ਸਰਕਲ ਨਹੀਂ, ਤਾਂ ਬੀਪੀ ਨਹੀਂ ਦੱਸ ਸਕਦਾ। ਨਾਲੇ ਯਾਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਫੋਲੋ ਕਰ ਲਿਆ ਕਰੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ। ਸਤਾਨਵੇਂ, ਚੁਰਾਨਵੇਂ, ਬਾਨਵੇਂ, ਉਨਾਨਵੇਂ, ਸਤਾਸੀ, ਛਿਆਸੀ, ਚੁਰਾਸੀ, ਸਤੱਤਰ, ਚੁਹੱਤਰ, ਬਹੱਤਰ, ਐਰਰ। ਯਾਨੀ ਕਿ ਮਸ਼ੀਨ ਦਾ ਰਿਜ਼ਲਟ ਲਗਭਗ ਸਹੀ ਹੈ ਯਾਰ ਇਹਦਾ। ਜੇ ਬੀਪੀ ਦੱਸਦੀ ਤਾਂ ਇਹਦਾ ਰਿਜ਼ਲਟ ਸਹੀ ਨਹੀਂ ਸੀ। ਤੁਹਾਨੂੰ ਕਿਹੜੀ ਬੀਪੀ ਵਾਲੀ ਮਸ਼ੀਨ ਲੈਣੀ ਚਾਹੀਦੀ ਆ, ਉਹ ਤੁਹਾਨੂੰ ਆਪਾਂ ਡਿਸਕ੍ਰਿਪਸ਼ਨ 'ਚ ਇਹਦਾ ਲਿੰਕ ਦੇ ਦਾਂਗੇ, ਕਿਹੜੀ ਮਸ਼ੀਨ ਲੈਣੀ ਚਾਹੀਦੀ ਆ, ਕਿਹੜੀ ਸਹੀ ਆ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਆਪਾਂ ਜਿਹੜਾ ਇਲੈਕਟ੍ਰੋਨਿਕ ਪਾਰਾ।